आज khanna में बदमाशी का पूरा नंगा नाच देखने को मिला, जब एक कंपनी के एचओडी पर अज्ञात लोगों द्वारा घेर कर हमला किया गया। यह हमला उस समय हुआ जब कंपनी के किसी वर्कर के साथ एचओडी वापस जा रहा था। बदमाशों ने उसकी मोटरसाइकिल के आगे मोटरसाइकिल लगा दी और उससे मारपीट करने लगे। अब पीड़ित को अस्पताल में भर्ती कराया गया है और पुलिस इस मामले की जांच में जुट गई है।
ਕੀ ਨਾਮ ਹੈ ਜੀ ਤੁਹਾਡਾ?
ਗੁਰਮੁਖ ਸਿੰਘ ਹੈ ਜੀ।
ਕੀ ਘਟਨਾ ਹੋਈ ਹੈ?
ਗਿੱਲ ਪੰਪ ਤੇ ਜੀ ਕੰਪਨੀ 'ਚੋਂ ਛੁੱਟੀ ਕਰਕੇ ਆ ਰਹੇ ਸੀਗੇ ਜੀ ਤੇ ਗਿੱਲ ਪੰਪ ਨੂੰ ਜਾਂ ਕ੍ਰੋਸਿੰਗ ਕਰਿਆ ਅਸੀਂ ਕੱਟ ਤੋਂ, ਅਸੀਂ ਹਾਈਵੇ ਤੇ ਸੀਗੇ, ਦੋ ਦੋ ਮੋਟਰਸਾਈਕਲਾਂ ਤੇ ਪੰਜ ਬੰਦੇ ਸੀਗੇ ਤੇ ਉਹ ਪਹਿਲੇ ਮੋਟਰਸਾਈਕਲ ਵਾਲੇ ਨੇ ਸਾਡੇ ਮੂਹਰੇ ਮੋਟਰਸਾਈਕਲ ਹੌਲੀ ਕਰਿਆ ਜੀ। ਉਸ ਤੋਂ ਬਾਅਦ ਚਲੋ ਅਸੀਂ ਉਹਨੂੰ ਕ੍ਰੋਸਿੰਗ ਕਰਕੇ ਜਾਣ ਲੱਗੇ ਤਾਂ ਦੂਸਰੇ ਤਿੰਨ ਜਾਣੇ ਸੀਗੇ ਜਿਹੜੇ ਮੋਟਰਸਾਈਕਲ ਤੇ, ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ ਜੀ ਸਾਡੇ ਉੱਤੇ ਜੀ ਤੇ ਚੱਲਦੇ ਮੋਟਰਸਾਈਕਲ ਤੋਂ ਸਾਡੇ ਮੈਨੇਜਰ ਸਾਹਿਬ ਉੱਤਰ ਕੇ ਚਲੇ ਗਏ ਪਰੇ।
ਕੀ ਮਨਸ਼ਾ ਤੀ ਹਮਲਾ ਕਰਨ ਦੀ?
ਉਹ ਨਹੀਂ ਜੀ ਪਤਾ ਕੀ ਸੀ, ਇਹ ਤਾਂ ਕਿਸੇ ਨਾਲ ਕੁਝ ਕਹਿੰਦੇ ਵੀ ਨਹੀਂ ਕਿਸੇ ਨੂੰ ਜੀ ਕੁਝ।
ਕੋਈ ਲੁੱਟ ਖੋਹ ਕੀਤੀ ਹੈ ਕੀ ਕੀਤਾ?
ਨਹੀਂ ਨਹੀਂ ਜੀ, ਕੋਈ ਇੱਕ ਮੋਬਾਈਲ ਭੰਨਤਾ ਜੀ ਇਹਨਾਂ ਦਾ।
ਕਿੱਦਾਂ ਦੇਖਦੇ ਹੋ ਇਹ ਘਟਨਾ ਨੂੰ ਤੁਸੀਂ?
ਘਟਨਾ ਜੀ ਤਾਂ ਬਸ ਇੱਕੋ ਦਮ ਹੀ ਕੰਬ ਗਏ ਜੀ ਦੇਖ ਕੇ ਅਸੀਂ ਤਾਂ ਜੀ ਇਹ।
ਕਿੰਨੀ ਕੁ ਉਮਰ ਸੀਗੀ, ਕਿੰਨੇ ਲੜਕੇ ਸੀ?
ਲੜਕੇ ਪੰਜ ਜਾਣੇ ਸੀਗੇ ਜੀ।
ਕਿੰਨੀ ਇੰਜਰ ਕਿੰਨੀ ਕੁ ਹੈਗੀ ਉਹਨਾਂ ਦੇ?
ਉਹਨਾਂ ਦੀ ਹੋਊਗੀ 20-22 ਸਾਲ ਦੇ ਹੋਣਗੇ ਜੀ ਬਸ।
ਸੱਟ ਕਿੰਨੀ ਕੁ ਲੱਗੀ ਹੋਈ ਆ?
ਸੱਟ ਉਹਨਾਂ ਦੇ ਕਾਫੀ ਹੈ ਜੀ।
ਕਿਹੜੀ ਕਿਹੜੀ ਮੋਟਰ ਤੇ ਲੱਗੇ ਹੋਏ ਸੀ?
ਹੁਸ਼ਿਆਰਪੁਰ ਆਟੋਮੋਬਾਈਲ ਚ ਲੱਗਿਆ ਸੀ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
6:20-25 ਮਿੰਟ ਦਾ ਟਾਈਮ ਸੀ।
ਫਿਰ ਹਸਪੀਟਲ ਕਿੱਦਾਂ ਐਡਮਿਟ ਕਰਾਇਆ, ਕਿਸ ਦੇ ਲੈ ਕੇ?
ਹਸਪੀਟਲ ਫਿਰ ਆਟੋ ਦੇ ਵਿੱਚ ਲੈ ਕੇ ਆਏ ਜੀ ਅਸੀਂ।
ਕਿਉਂ ਹੋਇਆ ਸੀ ਸਰ?
ਇਹ ਵੀ ਜਿਵੇਂ ਕਿ ਤੁਹਾਨੂੰ ਪਤਾ, ਹੁਣੇ ਇਨਫੋਰਮੇਸ਼ਨ ਮਿਲੀ ਹੈ, ਇੱਕ ਵਿਸ਼ਾਲ ਨਾਮ ਦਾ ਬੰਦਾ ਹੈ, ਐਚਓਡੀ ਹੈ, ਮਰੂਤੀ ਸੁਜ਼ੂਕੀ 'ਚ ਕੰਮ ਕਰਦੇ ਆ। ਇਹ ਮੋਟਰਸਾਈਕਲ ਤੇ ਆ ਰਹੇ ਸੀਗੇ, ਨਾਲ ਇਹਨਾਂ ਦੇ ਇੱਕ ਬੰਦਾ ਹੋਰ ਸੀ ਜਿਹੜਾ ਚਲਾ ਰਿਹਾ ਸੀ। ਇਹਨਾਂ ਨੂੰ ਪੰਜ ਨੌਜਵਾਨਾਂ ਨੇ ਰੋਕਿਆ, ਮੋਟਰਸਾਈਕਲ ਅੱਗੇ ਲਾ ਕੇ ਰੋਕਿਆ ਤੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਤੇ ਹਮਲਾ ਕਰਤਾ। ਇਹਨਾਂ ਦੇ ਇੱਕ ਸੱਟ ਹੈ ਤੇ ਬਸ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਤੇ ਪਰਚਾ ਦੇ ਕੇ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ ਕੋਈ
ਨਹੀਂ, ਹਜੇ ਤੱਕ ਤਾਂ ਤੁਹਾਨੂੰ ਵੀ ਪਤਾ ਵੀ ਇੰਜਰਡ ਵੀ ਥੋੜਾ ਜਿਹਾ ਸ਼ੌਕ 'ਚ ਹੈ।
ਤੇ ਸਰ, ਕਿੱਥੋਂ ਦਾ ਰਹਿਣ ਵਾਲਾ ਸੀ?
ਕੌਣ ਜੀ?
ਜਿਹੜਾ ਇੰਜਰਡ ਹੋਇਆ ਕਿੱਥੋਂ?
ਮੋਹਾਲੀ।
ਜਿਹੜਾ ਇੰਜਰਡ।
ਨਹੀਂ, ਮੁਹਾਲੀ।
ਮੋਹਾਲੀ, ਮੋਹਾਲੀ।
ਅੱਛਾ ਜੀ। ਸਰ, ਕੋਈ ਸੀਸੀਟੀਵੀ ਵਗੈਰਾ ਕੋਈ ਆਈ ਹੈ ਸਾਹਮਣੇ ਕੋਈ?
ਹਜੇ ਤਾਂ ਇੱਥੇ ਆਏ ਆ, ਪਰ ਪਹਿਲਾਂ FIR ਦਰਜ ਕਰਦੇ ਆ, ਸਾਰਾ ਕੁਝ ਹੋਊਗਾ।